ਮੈਂ ਉੱਥੇ ਚੱਲਿਆ ਗਿਆ ਮੈਂ ਕਿਹਾ ਹਾਂ ਬਾਈ ਹੁਕਮ ਕਰ ਯਾਰ ਮੈਂ ਜਾਂ ਗਾਣਾ ਗੋਣਾ ਲੈਣਾ ਹੋਗਾ ਬਾਈ ਉਹਨੇ 50000 ਰੁਪਏ ਕੱਢਿਆ ਮੇਰੇ ਹੱਥੇ ਤੱਕ ਕਹਿੰਦਾ ਤੇਰੇ ਗਾਣੇ ਦੀ ਪੇਮੈਂਟ ਆ ਯਾਰ ਪਹਿਲਾ ਕਲਾਕਾਰ ਰਾਜਵੀਰ ਜਵੰਦਾ ਜੀ ਨੇ ਬਿਨਾ ਮੰਗੇ ਤੋਂ ਬਿਨਾ ਕਿਸੇ ਗੱਲ ਤੋਂ ਮੈਨੂੰ ਪੇਮੈਂਟ ਦਿੱਤੀ ਤੇ ਉਹਦੇ ਉੱਤੇ ਸੈਕਟਰੀ ਆ ਤਾਂ ਮੈਨੂੰ ਉਹਦੀ ਕਾਲ ਆ ਗਈ ਸੀ ਵੀ ਯਾਰ ਬਹੁਤ ਬੁਰਾ ਹੋਇਆ ਰਾਜਵੀਰ ਬਾਈ ਦਾ ਐਕਸੀਡੈਂਟ ਹੋ ਗਿਆ ਤਾਂ ਮੈਂ ਰਾਜਵੀਰ ਵੀਰ ਦੇ ਨੰਬਰ ਦੇ ਉੱਤੇ 8 ਤੋਂ 10 ਕਾਲਾਂ ਕਰੀ ਨਹੀਂ ਚੱਕੀਆਂ ਗਈਆਂ ਸੀ ਮੈਂ ਖੜਾ ਮੈਂ ਬੈਠਾ ਸੀ ਤਾਂ ਫਿਰ ਮੈਂ ਖੜਾ ਹੋ ਗਿਆ ਕੋਸੇ ਟੁੱਕੇ ਮਤਲਬ ਮੈਨੂੰ ਇਦਾਂ ਸੀ ਮੈਨੂੰ ਪਤਾ ਲੱਗ ਗਿਆ ਬਾਈ ਦਾ ਵੀ ਕਿਵੇਂ ਆ ਨਾ ਐਕਸੀਡੈਂਟ ਹੋਇਆ ਉਹ ਕਹਿੰਦਾ ਸੀ ਵੀ ਬਾਈ ਬੋਲ ਨਹੀਂ ਰਿਹਾ ਕੁਝ ਬਾਕੀ ਗੱਲ ਪਤਾ ਔਰ ਮੈਂ ਕਹੂੰਗਾ ਮੇਰੇ ਗਾਣੇ ਰਾਜਵੀਰ ਜਵੰਦੇ ਦੀ ਆਵਾਜ਼ ਨੂੰ ਜਿਹੜੇ ਉਹਦੇ ਲਈ ਲਿਖੇ ਨੇ ਉਦਾਂ ਤਾਂ ਬਹੁਤ ਪਏ ਨੇ ਮੈਂ ਥੋੜੇ ਜਿਹੇ ਗਾਣੇ ਉਹਦੇ ਲਈ ਲੱਗ ਕੱਢੇ ਸੀਗੇ ਤਾਂ ਉਹਦੀ ਆਵਾਜ਼ ਉਹ ਸਟਾਈਲ ਦੇ ਵਿੱਚ ਉਹ ਤਰਸਦੇ ਰਹਿਣ ਉਹ ਕਹਿੰਦਾ ਆਈ ਯਾਰ ਮਾੜਾ ਜ ਮੈਂ ਨਾ ਇੱਕ ਬਾਤ ਕਹਿ ਦਿੱਤ ਆਪਣੀ ਬਣਿਆ ਹੈ ਨਾ ਪੱਖੋਂ ਉਹਦੇ ਉੱਥੇ ਬਾਈ ਦਾ ਪ੍ਰੋਗਰਾਮ ਹੋਣਾ ਮੈਨੂੰ ਨਹੀਂ ਦੱਸਿਆ ਕਹਿੰ ਮੇਰਾ ਗਾਣਾ ਸੀਗਾ ਰੜਕਾਂ ਤੇ ਮੜਕਾਂ ਉਹ ਬਾਈ ਨੇ ਗਾਤਾ ਸੀਗਾ ਉਦੋਂ ਮੈਨੂੰ ਕਹਿੰਦਾ ਆ ਕੇ ਜਾਈ ਮੈਨੂੰ ਕੰਮ ਆ ਮੈਂ ਕਹਾ ਯਾਰ ਵੀ ਕੋਈ ਕੰਮ ਹੋਣਾ ਬਾਈ ਨੂੰ ਚਲ ਜਾਵਾ ਮੈਂ ਵੀ ਲੁਧਿਆਣੀ ਸੀ ਮੈਂ ਗੱਡੀ ਚੱਕੀ ਪਹੁੰਚਿਆ ਮੈਨੂੰ ਮੈਂ ਕਹਾ ਬਾਈ ਮੈਂ ਅੰਦਰ ਖੜਾ ਪੈਲਸ ਦੇ ਕਹਿੰਦਾ ਬਾਹਰ ਨਿਕਲਿਆ ਮੈਂ ਥੋੜਾ ਜਿਹਾ ਅੱਧਾ ਕਿਲੋਮੀਟਰ ਸਾਈਡ ਤੇ ਖੜਾ ਜਿੱਦਾਂ ਕਲਾਕਾਰ ਖੜਦੇ ਹੁੰਦੇ ਜਨੀਕ ਦੂਰ ਪੈਲਸ ਤੋਂ ਮੈਂ ਉੱਥੇ ਚੱਲਿਆ ਗਿਆ ਮੈਂ ਕਹਾ ਹਾਂ ਬਾਈ ਹੁਕਮ ਕਰ ਯਾਰ ਮੈਂ ਹਾਂ ਜੇ ਗਾਣਾ ਗੋਣਾ ਲੈਣਾ ਹੋਗਾ ਬਾਈ ਉਹਨੇ 50000 ਰੁਪਏ ਕੱਢਿਆ ਮੇਰੇ ਹੱਥ ਤੇ ਤਰਤਾ ਕਹਿੰਦਾ ਤੇਰੇ ਗਾਣੇ ਹੂੰ ਬਿਨਾ ਕਿਸੇ ਗੱਲ ਤੋਂ ਮੈਨੂੰ ਪੇਮੈਂਟ ਦਿੱਤੀ ਹੈ ਨਹੀਂ ਤਾਂ ਮੈਂ ਪੰਜਾਬ ਦੇ ਕਲਾਕਾਰਾਂ ਤੋਂ ਫੋਨ ਕਰਕੇ ਇਹੀ ਪੁੱਛਦਾ ਰਹਿ ਗਿਆ ਵੀ ਗਾਣਾ ਹੋ ਗਿਆ ਪੇਮੈਂਟ ਮੈਂ ਕਹਿੰਦਾ ਹੀ ਨਹੀਂ ਸੀ ਮੈਨੂੰ ਇਸ ਵੀ ਚ ਕਲਾਕਾਰ ਸਿਆਣੇ ਹੁੰਦੇ ਆਪੇ ਹੀ ਕਹਿ ਦੇਣਗੇ ਕਿ ਆਈ ਨਹੀਂ ਕਿਸੇ ਨੇ ਇਹ ਗੁੱਸਾ ਨਹੀਂ ਹੈਗਾ ਵੀ ਕਲਾਕਾਰਾਂ ਨੇ ਪੇਮੈਂਟ ਨਹੀਂ ਦਿੱਤੀ ਪੇਮੈਂਟ ਹੀ ਸਾਰਾ ਕੁਝ ਨਹੀਂ ਹੁੰਦੀ ਪੈਸਾ ਸਾਰਾ ਕੁਝ ਨਹੀਂ ਹੁੰਦਾ ਪਰ ਬਹੁਤ ਕੁਝ ਹੁੰਦਾ ਪਰ ਇਹ ਵੀ ਗੱਲ ਆ ਕਿ ਪੈਸਾ ਹੁੰਦਾ ਵੀ ਬਹੁਤ ਹਾਂ ਸਟੇਜ ਦੇ ਉੱਤੇ ਸੈਕਟਰੀ ਆ ਤਾਂ ਮੈਨੂੰ ਉਹਦੀ ਕਾਲ ਆ ਗਈ ਸੀ ਵੀ ਯਾਰ ਬਹੁਤ ਬੁਰਾ ਹੋਇਆ ਰਾਜਵੀਰ ਬਾਈ ਦਾ ਐਕਸੀਡੈਂਟ ਹੋ ਗਿਆ ਤਾਂ ਮੈਂ ਰਾਜਵੀਰ ਵੀਰ ਦੇ ਅ ਨੰਬਰ ਦੇ ਉੱਤੇ 8 ਤੋਂ 10 ਕਾਲਾਂ ਕਰੀਆਂ ਨਹੀਂ ਚੱਕੀਆਂ ਕਿਸੇ ਨੇ ਤੇ ਦਿਲ ਬਹੁਤ ਜ਼ਿਆਦਾ ਤੜਫ ਗਿਆ ਮਤਲਬ ਮੈਂ ਖੜਾ ਮੈਂ ਬੈਠਾ ਸੀ ਤਾਂ ਫਿਰ ਮੈਂ ਖੜਾ ਹੋ ਗਿਆ ਕੁਰਸੀ ਤੋਂ ਉੱਠ ਕੇ ਮਤਲਬ ਮੈਨੂੰ ਇਦਾਂ ਸੀ ਮੈਨੂੰ ਪਤਾ ਲੱਗ ਜੀ ਬਾਈ ਦਾ ਵੀ ਕਿਵੇਂ ਆ ਨਾ ਐਕਸੀਡੈਂਟ ਹੋਇਆ ਉਹ ਕਹਿੰਦਾ ਸੀ ਵੀ ਬਾਈ ਬੋਲ ਨਹੀਂ ਰਿਹਾ ਕੁਝ ਬਾਕੀ ਗੱਲ ਪਤਾ ਨਹੀਂ ਹੈਗੀ ਹੂੰ ਫਿਰ ਤਾਂ ਦੁਆਵਾਂ ਹੀ ਸੀ ਸਾਰਿਆਂ ਨੇ ਕੀਤੀਆਂ ਨੇ ਦੁਆਵਾਂ ਮਾਲਕ ਨੂੰ ਕਬੂਲ ਨਹੀਂ ਹੋਈਆਂ ਜਾਂ ਸਾਨੂੰ ਕਰਨੀਆਂ ਨਹੀਂ ਆਈਆਂ ਜਾਂ ਅਸੀਂ ਦੁਆਵਾਂ ਕਰਨ ਚ ਲੇਟ ਹੋ ਗਏ ਅ ਕੋਈ ਨਾ ਕੋਈ ਪਹਿਲੀ ਪਹਿਲੀ ਮੁਲਾਕਾਤ ਰਾਜਵੀਰ ਨਾ ਕਿੱਥੇ ਹੋਏ ਸੀ ਬਾਈ ਨਾ ਲੁਧਿਆਣਾ ਹੀ ਹੋਈ ਸੀਗੀ ਬਾਈ ਕਿਉਂਕਿ ਮੈਨੂੰ ਲੱਗਦਾ ਕਿ ਤੁਸੀਂ ਦਿਲਜੀਤ ਦੋਸਾਂਝ ਹੋਰਾਂ ਦੇ ਨਾਲ ਐਸੋਸੀਏਟਿਡ ਰਹੇ ਹਾਂ ਸਾਰੇ ਜਾਣਦੇ ਹੋ ਮੈਂ ਜ਼ਿਕਰ ਕੀਤਾ ਪੰਗਾ ਐਲਬਮ 2009 ਚ ਆਂਦੀ ਹੈ ਤੁਸੀਂ ਤਾਂ ਬਹੁਤ ਹਿੱਟ ਹੋ ਗਏ ਹੋ ਹੋਗੇ ਉਦੋਂ ਮੈਂ ਰਾਜਵੀਰ ਮੈਂ ਕਿਹਾ 14 ਚ ਆਇਆ ਹਾਂਜੀ ਰਾਜਵੀਰ ਭਾਈ ਬਾਅਦ ਚ ਮਿਲਿਆ ਦਿਲਜੀਤ ਦੋਸਾਂਝ ਤਾਂ ਮੈਨੂੰ ਬਾਈ ਦਾ ਮੈਂ 2007 ਚ ਮੈਨੇਜਰ ਸੀਗਾ ਹਮ ਫਿਰ ਨੌ ਦੇ ਵਿੱਚ ਮੇਰੇ ਗਾਣੇ ਹੁਣ ਦੇਖੇ ਬਾਈ ਉਹਨਾਂ ਨੇ ਜਦੋਂ ਜੋਜੋ ਹਣੀ ਸਿੰਘ ਕੋ ਪਹੁੰਚੇ ਲੈ ਕੇ ਤਾਂ ਉਹਨਾਂ ਨੇ ਦੇਖੇ ਵੀ ਯਾਰ ਗਾਣੇ ਠੀਕ ਨਹੀਂ ਕਰਨ ਵਾਲੇ ਗਾਣੇ ਫਿਰ ਉਹ ਗਾਣੇ ਫਿਰ ਪੰਗਾ ਹੋ ਗਿਆ ਐਲ ਏ ਹੋ ਗਿਆ ਜਾਂ ਦੇਸੀ दारू ਵਰਗੀ ਡੱਬ ਚਰਵਾਲ ਵਰ ਰੱਖਦਾ ਮੁੰਡਾ ਭਰ ਕੇ ਤੇ ਮਤਲਬ ਫਿਰ ਕਿੰਨੇ ਗਣ ਜੱਟ ਬੁੱਕ ਦਾ ਫਿਰੇ ਪੀ ਕੇ ਲਾਰਾ ਪਤਾ ਨਹੀਂ ਫਿਰ ਤਾਂ ਮੈਨੂੰ ਵੀ ਨਹੀਂ ਪਤਾ ਵੀ ਕਿਹੜੇ ਕਿਹੜੇ ਕਲਾਕਾਰਾਂ ਨੇ ਗਾਣੇ ਕਿਉਂਕਿ ਉਹ ਗਾਣੇ ਫਿਰ ਦਲਜੀਤ ਬਾਈ ਨੇ ਗਾਏ ਤਾਂ ਉਹ ਦੁਨੀਆ ਦੇ ਵਿੱਚ ਘੁੰਮੇ ਸਾਰੇ ਪਾਸੇ ਪਰ ਇਸ ਵਕਤ ਤੇ ਇਹ ਆ ਬਈ ਰਾਜਵੀਰ ਬਾਈ ਜਿਹੜਾ ਚਲਿਆ ਗਿਆ ਸਾਡੇ ਵਿੱਚੋਂ ਮੇਰੇ ਗਾਣੇ ਆ ਜਿਹੜੇ ਮੇਰੇ 11 ਸਤੰਬਰ ਨੂੰ ਲਾਸਟ ਗੱਲ ਹੋਈ ਆ ਹੁਣ ਆਹੀ ਜੋ ਆ ਇਸ ਪਿਛਲੇ ਮਹੀਨੇ ਹਾਂ 10 ਮਿੰਟ ਹੁੰਦੀ ਰਹੀ ਬਾਈ ਨਾਲ ਗੱਲ ਕਿਉਂਕਿ ਲੁਧਿਆਣੇ ਆਏ ਸੀ ਟਾਇਰ ਬਦਲਵਾਉਣ ਲਈ ਗੱਡੀ ਦੀ ਸ਼ੌਕ ਬਹੁਤ ਸੀ ਰਾਜਵੀਰ ਆਪਣੇ ਸ਼ੇਰਪੁਰ ਚੌਂਕ ਦੇ ਵਿੱਚ ਮਹੌਂਗਾ ਟਾਇਰ ਆ ਲੈਣ ਦੇ ਮੈਨੂੰ ਉੱਥੇ ਮੇਰੇ ਫਰੈਂਡ ਨੇ ਇੱਕ ਫੋਟੋ ਭੇਜੀ ਉਹਦੀ ਗੱਡੀ ਦੀ ਮੈਂ ਕਿਹਾ ਯਾਰ ਇਹ ਤਾਂ ਰਾਜਵੀਰ ਬਾਈ ਦੀ ਗੱਡੀ ਆ ਉਹਦੇ ਟਾਇਰ ਚਾਰੇ ਉਤਾਰੇ ਤਾਂ ਚੱਕੀ ਹੋਈ ਸੀ ਮੈਂ ਯਾਰ ਵੀ ਬਾਈ ਕਹਿੰਦਾ ਯਾਰ ਉਹ ਤੇਰਾ ਯਾਰ ਆਇਆ ਆ ਇੱਥੇ ਟਾਇਰਾਂ ਵਾਸਤੇ ਮੈਂ ਫਿਰ ਕਾਲ ਲਾਈ ਮੈਂ ਕਿ ਮੈਂ ਕਿਹਾ ਯਾਰ ਗੱਡੀ ਲੈ ਕੇ ਆਇਆ ਟਾਇਰਾਂ ਦੀਆਂ ਮੁबारकਾਂ ਨਵੀਂ ਪਾਉਣ ਲੱਗੀਆਂ ਵਧੀਆ ਪੁਆਈ ਕਹਿੰਦਾ ਤੈਨੂੰ ਵੀ ਮੁबारकਾਂ ਤੂੰ ਵੀ ਬਹੁਤ ਪੇਟਾਂ ਭੁੱਡਾਂ ਗਾਉਣਾ ਮੈਂ ਕਿਹਾ ਨਹੀਂ ਬਾਈ ਤੁਹਾਨੂੰ ਪਹਿਲਾਂ ਮੁबारकਾਂ ਵੀ ਤੁਸੀਂ ਭਰਾ ਹੋ ਸਾਰੇ ਕਹਿੰਦਾ ਗਾਣੇ ਕਦ ਲੈ ਕੇ ਆਇੰਗਾ ਮੈਂ ਕਿਹਾ ਬਾਈ ਹਫਤੇ ਤੱਕ ਤੱਕ ਬੈਠੀ ਕਹਿੰਦਾ ਪੱਕਾ ਆ ਜਾ ਔਰ ਮੈਂ ਇਹ ਕਹੂੰਗਾ ਮੇਰੇ ਗਾਣੇ ਰਾਜਵੀਰ ਚੰਦੇ ਦੀ ਆਵਾਜ਼ ਨੂੰ ਜਿਹੜੇ ਉਹਦੇ ਲਈ ਲਿਖੇ ਨੇ ਉਦਾਂ ਦਾ ਬਹੁਤ ਪਿਆਰੇ ਨੇ ਮੈਂ ਥੋੜੇ ਜਿਹੇ ਗਾਣੇ ਉਹਦੇ ਲਈ ਅਲੱਗ ਕੱਢੀ ਸੀਗੇ ਤਾਂ ਉਹ ਉਹ ਸਟਾਈਲ ਦੇ ਵਿੱਚ ਉਹ ਤਰਸਦੇ ਰਹਿਣਗੇ ਉਹ ਆਖਰੀ 11 ਸਤੰਬਰ ਦੀ ਗੱਲਬਾਤ ਸੀ 11 ਸਤੰਬਰ ਦੀ ਹਾਂਜੀ ਮੇਰੇ ਕੋਲ ਥੋੜੀ ਚੈਟ ਵੀ ਹੈਗੀ ਪਾਈ ਨਾਲ ਜਿਹੜੀ ਕੀਤੀ ਹੋਈ ਆ ਤਾਂ ਮਤਲਬ ਉਹ ਤਰਸਦੇ ਰਹਿਣਗੇ ਮੇਰੇ ਗਾਣੇ ਰਾਜਵੀਰ ਜਵੰਦੇ ਦੀ ਬੋਕਲ ਨੂੰ ਪਰ ਫੇਰ ਵੀ ਬਹੁਤ ਵੱਡਾ ਦੁੱਖ ਆ ਸਾਰੇ ਕਲਾਕਾਰਾਂ ਨੇ ਸਾਰੀ ਦੁਨੀਆ ਨੇ ਦੁੱਖ ਮਨਾਇਆ ਇਸ ਚੀਜ਼ ਦਾ ਨਾ ਬਹੁਤ ਵੱਡਾ ਘਾਟਾ ਇੰਡਸਟਰੀ ਨੂੰ ਵੀ ਪਿਆ ਸਭ ਤੋਂ ਵੱਡਾ ਘਾਟਾ ਉਹਦੇ ਮਾਪਿਆਂ ਨੂੰ ਹਾਂ ਅੱਛਾ ਪ੍ਰਤੀ ਜਿਵੇਂ ਰਾਜਵੀਰ ਜਵੰਦੇ ਦਾ ਪਿਆਰ ਸੀਗਾ ਕ੍ਰੇਜ਼ ਸੀਗਾ ਜਾਂ ਕਹਿ ਲਓ ਕਿ ਐਕਸਾਈਟਮੈਂਟ ਸੀਗੀ ਬਾਈਕਿੰਗ ਦੇ ਲਈ ਪੈਰਾਗਲਾਈਡਿੰਗ ਦੇ ਲਈ ਤੁਸੀਂ ਇੰਨੀਆਂ ਮੁਲਾਕਾਤਾਂ ਜਦੋਂ ਹੋਈਆਂ ਇੰਨੇ ਤੁਸੀਂ ਗੀਤ ਕੀਤੇ ਓਬਵੀਅਸ ਆ ਕਿ ਜਦੋਂ ਤੁਸੀਂ ਕਿਸੇ ਲਈ ਗੀਤ ਕਰਦੇ ਹੋ ਤਾਂ ਕਈ ਸਿਟਿੰਗ ਹੁੰਦੀਆਂ ਹੋਣਗੀਆਂ ਕਦੇ ਦੇਖਿਆ ਇਹ ਇਹ ਮੁਹੱਬਤ ਉਹਦਾ ਨਹੀਂ ਮੈਂ ਗਿਆ ਜਦੋਂ ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਦਾ ਅਸੀਂ ਸ਼ਬਦ ਕੀਤਾ ਬਾਈ ਕਹਿੰਦਾ ਆਜੋ ਵੀਡੀਓ ਬਣਾਉਣਾ ਪਿੰਡ ਪੋਨੇ ਹਾਂ ਹਾਂਜੀ ਪੋਨੇ ਕਹਿੰਦਾ ਆਜੋ ਯਾਰ ਘਰ ਮੈਂ ਕਿਹਾ ਬਾਈ ਯਾਰ ਕੁਕੀਰ ਲੂਗਾ ਕਹਿੰਦਾ ਮੇਰੀ ਗੱਲ ਕਰਾ ਦਿਨ ਤੂੰ ਆ ਤਾਂ ਸਹੀ ਗੱਡੀ ਲੈ ਕੇ ਅਸੀਂ ਵੀਡੀਓ ਡਾਇਰੈਕਟਰ ਲੈ ਕੇ ਲੁਧਿਆਣੇ ਗਏ ਏ ਕੋਵਿਡ ਦੀ ਗੱਲ ਹਾਂ ਕੋਵਿਡ ਦੀ ਗੱਲ ਆ ਫਿਰ ਅਸੀਂ ਖੇਤਾਂ ਦੇ ਵਿੱਚ ਗਏ ਬਾਈ ਦੀ ਮੋਟਰ ਤੇ ਉੱਥੇ ਬੈਠੇ ਪਹਿਲਾਂ ਗੱਲਾਂ ਗੁੱਲਾਂ ਮਾਰੀਆਂ ਇੱਧਰ ਬਾਈ ਨੇ ਮੱਕੀ ਮੁੱਕੀ ਬੀਜੀ ਹੋਈ ਸੀ ਹਨਾ ਤਾਂ ਬਾਈ ਨੇ ਫਿਰ ਬਾਈ ਕਹਿੰਦਾ ਫਿਰ ਮੈਂ ਥੋੜੀ ਜਿਹੀ ਹਵਾ ਖਾਇਆ ਮੈਂ ਜਨੂੰ ਕੈਮਰੇ ਕੁੰਬਰੇ ਸੈੱਟ ਕਰੂ ਮਾਂ ਯਾਰ ਹਵਾ ਮਤਲਬ ਵੀ ਹਵਾ ਕਿੱਦਾਂ ਖਾਣੀ ਹੈ ਬਾਈ ਨੇ ਫਿਰ ਆਪਣੀ ਗੱਡੀ ਫਾਰਚੂਨਰ ਦੇ ਵਿੱਚੋਂ ਕੱਢ ਲਿਆ ਸਾਮਾਨ ਆਵਦਾ ਨਾ ਬਾਈ ਨੇ ਫਿਰ ਪੈਰਾਗਲਾਈਡਿੰਗ ਲਈ ਉਹ ਜਦੋਂ ਬੰਨਿਆ ਪੱਖਾ ਜਨਾ ਡਰ ਗਿਆ ਦੇਖ ਕੇ ਕਿਉਂਕਿ ਮੈਂ ਤਾਂ ਉਹ ਚੀਜ਼ਾਂ ਦੇਖੀਆਂ ਨਹੀਂ ਸੀਗੀਆਂ ਤੇ ਬਾਈ ਨੇ ਉਹ ਕਰ ਲਿਆ ਸਟਾਰਟ ਜਿਆ ਉਹਦਾ ਤਾਮ-ਜਾਮ ਤੇ ਬਾਈ ਆਇਆ ਫਿਰ ਕਾਫੀ دیر ਬਾਅਦ ਮੁੜ ਕੇ ਉਹਨੇ ਲਾ ਲਿਆ ਲਿਆ ਕੇ ਖੇਤ ਚ ਮੈਂ ਕਿਹਾ ਬਾਈ ਯਾਰ ਡਰਦਾ ਨਹੀਂ ਤੂੰ ਕਿੱਥੇ ਜਿਹੜਾ ਕੱਢ ਕੇ ਆਇਆ ਕਹਿੰਦਾ ਤੁਹਾਡੇ ਲੁਧਿਆਣੇ ਜਿੱਥੇ ਬੇਰ ਕਾ ਪਲਾਂਟ ਆ ਉਹਦੇ ਉੱਪਰ ਦੀ ਜਿਹੜਾ ਕੱਢ ਲਈਦਾ ਮੈਂ ਬਾਈ ਕਦੇ ਉਦਾਸ ਨਹੀਂ ਦੇਖਿਆ ਕਦੇ ਉਹਨੇ ਨੈਗੇਟਿਵ ਗੱਲ ਨਹੀਂ ਕੀਤੀ ਜ਼ਿੰਦਾਦਿਲ ਬਹੁਤ ਮੈਂ ਕਹਿੰਦਾ ਜਦੋਂ ਤੁਸੀਂ ਮਿਲਣਾ ਹੱਸ ਕੇ ਉੱਡ ਕੇ ਕਿਵੇਂ ਆਏ ਠੀਕ ਆ ਬਾਈ ਘਰੇ ਬੈਠੇ ਇੱਕ ਵਾਰ ਲੁਧਿਆਣੇ ਸਟੂਡੀਓ ਚ ਬਾਈ ਕਹਿੰਦਾ ਯਾਰ ਵੀ ਦੋ ਗਾਣੇ ਗਾ ਲੇ ਮੈਂ ਹੋਰ ਗਾਣਾ ਦੋਕ ਰੋਟੀ ਖਾਈਏ ਅਸੀਂ ਕਿਹਾ ਬਾਈ ਫਿਰ 10 ਮਿੰਟ ਰੋਜਾ ਪਨੀਰ ਲੈ ਆਈਏ ਉਹ ਜਦੋਂ ਸਾਡੀ ਇਹੀ ਹੁੰਦੀ ਹੈ ਵੀ ਪਨੀਰ ਖਾਈਏ ਯਾਰ ਮੈਂ ਕਿਹਾ ਬਾਈ ਮੈਂ ਪਨੀਰ ਲੈ ਆਵਾਂ ਕਹਿੰਦਾ ਘਰੇ ਕੀ ਪਿਆ ਮੈਂ ਕਿਹਾ ਦਾਲ ਪਈ ਆ ਯਾਰ ਕਹਿੰਦਾ ਦਾਲ ਨਾ ਖਾਣੀ ਆ ਪਨੀਰ ਨਾ ਨਹੀਂ ਖਾਣੀ ਬਾਈ ਦੇ ਮੂਰੇ ਰੋਟੀ ਰੱਖੀ ਬਹੁਤ ਵੱਡਾ ਬਾਈ ਦਾ ਜਿਗਰਾ ਸੀ ਜਦੋਂ ਰੋਟੀ ਰੱਖੀ ਬਾਈ ਨੇ ਰੋਟੀ ਚੱਕ ਕੇ ਹੱਥ ਤੇ ਰੱਖ ਲਈ ਥਾਲੀ ਚ ਅੱਛਾ ਐਦਾਂ ਖਾਧੀ ਮੈਂ ਕਿਹਾ ਬਾਈ ਥਾਲੀ ਚ ਨਹੀਂ ਰੱਖੀ ਕਹਿੰਦਾ ਨਹੀਂ ਯਾਰ ਥਾਲੀ ਚ ਕਹਿੰਦਾ ਸਾਡੇ ਬੱਚੇ ਰੱਖ ਕੇ ਖਾਣਗੇ ਕਿਉਂਕਿ ਸਾਡੇ ਬਜ਼ੁਰਗ ਸੀ ਜਿਹੜੇ ਉਹ ਹੱਥ ਤੇ ਧਰ ਕੇ ਰੋਟੀ ਖਾਂਦੇ ਸੀ ਉਹਨਾਂ ਦੀ ਹੱਥ ਤੇ ਧਰ ਕੇ ਖਾਧੀ ਸੀ ਰੋਟੀ ਅੱਜ ਸਾਨੂੰ ਥਾਲੀਆਂ ਨਸੀਬ ਹੋਈਆਂ ਨੇ ਕਹ ਹਾਤੇ ਤੱਕ ਹੀ ਖਾਵਾਂ ਸਾਡੇ ਬੱਚੇ ਥਾਲੀਆਂ ਸਿਕਾਉਂਦੇ ਰਹਣ ਮਤਲਬ ਬਾਈ ਯਾਰ ਮਤਲਬ ਬਾਲੀਆਂ ਆਜਾਦਾ ਸੀ ਯਾਰ ਬਹੁਤ ਮਨ ਭਰਿਆ ਮੈਂ ਆਪਣੇ ਘਰੇ ਕਿੰਨੀ ਵਾਰੀ ਰੋਇਆ ਹੂੰ ਬਾਈ ਨੂੰ ਯਾਦ ਕਰਕੇ ਕਦੇ ਕੋਠੇ ਖੜਕੇ ਕਦੇ ਗੱਡੀ 'ਚ ਬਹਿ ਕੇ ਅੱਜ ਵੀ ਮਨ ਬਹੁਤ ਭਰਿਆ ਮੈਂ ਰਾਜਵੀਰ ਵੀਰੇ ਦੇ ਨਾਂ ਕਰਕੇ ਤੁਹਾਡੇ ਕੋਲ ਜੇ ਤੁਸੀਂ ਕਹਿਆ ਵੀ ਆਜੋ ਯਾਰ ਆਪਾਂ ਰਾਜਵੀਰ ਬਾਈ ਦੀ ਮੈਂ ਫਿਰਤੀ ਰਾਜਵੀਰ ਜੋ ਬੰਦਾ 휴ਮੈਨਿਟੀ ਬਹੁਤ ਸੀ ਉਹਦੇ ਵਿੱਚ ਮੈਂ ਜਿੰਨਾਂਕ ਇੱਕ ਦੋ ਮੁਲਾਕਾਤਾਂ ਜਿੰਨੀਆਂ ਕਿ ਮੇਰੀਆਂ ਹੋਈਆਂ ਜਾਂ ਅਸੀਂ ਚਲੋ ਸਾਨੂੰ ਹੋਰ ਹਿਸਾਬ ਦੇ ਨਾਲ ਬੰਦੇ ਦੀ ਗੱਲਬਾਤ ਹੁੰਦੀ ਆ ਤੁਸੀਂ ਜਿਵੇਂ ਸ਼ੁਰੂਆਤੀ ਦੌਰ ਤੋਂ ਰਾਜਵੀਰ ਨੂੰ ਜਾਣਦੇ ਸੀਗੇ ਕਿੰਨਾ ਟਰਾਂਸਫਾਰਮੇਸ਼ਨ ਦੇਖੀ ਰਾਜਵੀਰ ਦੀ ਲਾਈਫ ਦੇ ਵਿੱਚ ਕਿਉਂਕਿ ਹੁਣ ਤਾਂ ਸ਼ੋਅ ਬਹੁਤ ਸੀ ਰਾਜਵੀਰ ਜੀ ਬੰਦੇ ਦੇ ਕੋਲ ਬਹੁਤ ਵਧੀਆ ਸੈੱਟ ਸੀਗਾ ਮਤਲਬ ਜੇ ਆਪਾਂ ਉਂਗਲਾਂ ਤੇ ਗਿਣੀਏ ਕਲਾਕਾਰ ਤਾਂ ਪੰਜਾਬ ਦੇ ਪਹਿਲੇ ਪੰਜ ਕਲਾਕਾਰਾਂ ਚ ਮੰਨਿਆ ਤਾਂ ਸਭ ਤੋਂ ਵਧੀਆ ਸ਼ੋਅ ਸੀ ਉਹਦੇ ਕੋਲ